ਮੇਰੇ ਨਾਲ ਇਹਨਾਂ ਪ੍ਰਸ਼ਾਦਾ ਪਾਣੀ ਛਕ ਲਿਆ ਤੇ Gurniwaz ਮੇਰੇ ਬੈਗ ਫੜੀ ਆ, ਇਹਨਾਂ ਨੂੰ ਹੋਣ ਡਿਆ ਵੀ ਮੈਂ ਪਾਪਾ ਦੇ ਨਾਲ ਹੀ ਜਾਵਾਂ। ਇਹ ਬੜਾ ਮੇਰੇ ਨਾਲ ਤਿਆਰ ਰਹਿੰਦਾ ਸੀ। ਮਾਰ ਗਈ, ਜਿੱਥੇ ਮੈਂ ਜਾਣਾ ਉੱਥੇ ਹੀ ਇਹਨੇ ਜਾਣਾ।
ਫਿਰ ਕੀ ਹੈ?
ਅੱਗੇ ਮੇਰੇ ਮਗਰ ਇੱਕ ਹੁੰਦਾ, ਇਹ ਲੇਲਕੜੀ, ਉਹ ਦੋ ਹੋ ਗਏ।
ਜੁਨਾ ਕੀ ਕਹਿੰਦੇ ਪਾਪਾ ਆਪਾਂ ਨੂੰ?
Gurniwaz ਨੂੰ ਕਿਹਾ ਲੇਲਕੜੀ, ਲੇਲਾ ਹੀ, ਬੱਕਰੀ ਦਾ ਲੇਲਾ ਨਹੀਂ ਹੁੰਦਾ ਜਿੱਦਾਂ ਉੱਦਾਂ ਹੀ।
ਤੁਹਾਡੇ ਕਹਿੰਦਾ ਕਿ ਮਤਲਬ ਕਿ ਮੈਂ ਬੱਕਰੀ ਹਾਂ?
ਉਹ ਤੇ ਤੂੰ ਆਪ ਸਮਝ ਨਹੀਂ, ਮੈਂ ਤਾਂ ਨਹੀਂ ਕਿਹਾ ਕਦੇ।
ਨਹੀਂ, ਤੁਹਾਡੇ ਕਹਿੰਦਾ ਮਤਲਬ ਇਹ ਹੀ ਹੈ।
ਮੈਨੂੰ ਕੀ ਲੋੜ ਦਾ ਤੀਜੇ ਥਾਂ ਇਹੋ ਜਿਹੀਆਂ ਗੱਲਾਂ ਕਰਨ, ਮੈਂ ਨਹੀਂ ਇਹੋ ਜਿਹੀਆਂ ਗੱਲਾਂ ਕਰਦਾ ਹੁੰਦਾ, ਆਪ ਹੀ ਬਣਾ ਲਈ।
ਮੰਮੀ ਦੀ ਮੀਡੀਆ ਸਿਰ ਵਗਾਇਆ ਕਰ ਰੋਜ਼।
ਕੌਣ ਆਂਦੀ? ਮੰਮੀ ਆਂਦੀ ਕੀ ਕਰਨ ਨੂੰ?
ਕੀ ਵਾ ਕੀ ਚਾਅ ਹੁੰਦਾ ਮੇਰੇ ਨੌ ਮੀਡੀਆ ਸਿਰ ਵਾਇਆ।
ਉਹਨੇ ਜੁੰਡੇ ਖਿਲਾਰ ਛੱਡਦੀ, ਮਾਸਾ ਵਗੇ ਰਹਿੰਦੇ ਚਾਰ। ਮੰਮੀ ਜਦੋਂ ਇੰਨੇ ਨਿੱਕੇ ਨੇ ਮੀਡੀਆ ਕਰਕੇ ਆਡਾ ਜੂੜਾ ਕਰ ਦਿੰਦੀ।
ਤਾਈ ਮੈਂ ਮੰਮੀ ਚੇਤਾ ਆ ਗਈ।
ਹਾਂ, ਹੁਣ Gurniwaz ਦਾ ਕਰਿਆ ਕਰਨਾ, ਮੰਮੀ ਨੂੰ ਚਾਅ ਹੁੰਦਾ ਮੀਡੀਆ ਦਾ, ਹੁਣ ਉਹਦਾ ਕਰਦਿਆ ਕਰਿਓ। Gurniwaz ਲਿੱਸਾ ਹੋ ਗਿਆ ਜੀ ਰੋ ਰੋ ਕੇ।
ਚਾਰ ਸਾਲ ਅੱਜ ਕੱਲ੍ਹ ਬੰਦੇ ਦੀ ਬੁਨਿਆਦ ਨਹੀਂ ਹੈਗੀ ਤੇ
ਹੁਣ ਅਸੀਂ ਕੁਰਸੀਆਂ ਉੱਥੋਂ ਤੋਂ ਪਸੰਦ ਨਹੀਂ ਆਈਆਂ ਤੇ ਇੱਥੇ ਭਾਈ ਆ ਗਿਆ, ਇੱਥੇ ਦੇ ਗਿਆ ਹੁਣ।
ਇਹ ਕਲਰ ਬੜਾ ਸੋਹਣਾ ਸੀ ਬਸ, ਮੈਨੂੰ ਇਹ ਤਾਂ ਵਧੀਆ ਲੱਗੀ।
ਤੇ ਸਵੇਰੇ ਸਵੇਰ ਮੀਂਹ ਪੈ ਗਿਆ ਅੱਜ, ਬਾਰਿਸ਼ ਬਹੁਤ ਜ਼ਿਆਦਾ ਹੋਈ ਸਵੇਰੇ ਸਵੇਰ, ਤੇ ਮੈਨੂੰ ਜਾਪਦਾ ਵੀ ਕਣਕਾਂ ਨੂੰ ਰੱਬ ਰਹਿ ਨਹੀਂ ਦੇਣਾ ਜਾਪਦਾ ਕਿਤੇ। ਹਾਂਜੀ, ਤੇ ਮੈਂ ਹੋ ਗਿਆ ਰੈਡੀ ਜਾਣ ਵਾਸਤੇ ਡਿਊਟੀ ਤੇ, ਤੇ ਹੁਣ ਬਾਕੀ ਦਾ ਵਲੌਗ ਜਿਹੜਾ ਇਹ ਸ਼ੂਟ ਕਰਨਗੇ, ਕਿਉਂਕਿ ਮੇਰਾ ਫਿਰ ਟਾਈਮ ਤੁਹਾਨੂੰ ਪਤਾ ਸਵੇਰੇ ਸਵੇਰੇ ਉਹਨਾਂ ਹੁੰਦਾ, ਇਹ ਪੌਣੇ ਨੌ ਹੋਏ ਆ ਤੇ ਨੌ ਵਜੇ ਆਪਾਂ ਘਰੋਂ ਤੁਰ ਪੈਣਾ। ਪੰਦਰਾਂ ਮਿੰਟ ਹੁੰਦੇ ਆਪਣੇ ਕੋਲ। ਸਵੇਰੇ ਅੱਠ ਵਜੇ ਉੱਠਦੇ ਉੱਠਦੇ ਕਰਦੇ ਕਰਦੇ ਭੱਜਣ ਦੀ ਕਰੀਦੀ। ਤੇ ਜਿਹੜਾ ਇਹ ਵਲੌਗ ਹੈ ਇਹ ਮਨਦੀਪ ਵਾਲੇ ਚੈਨਲ ਤੇ ਤੁਹਾਨੂੰ ਵੇਖਣ ਨੂੰ ਮਿਲਿਆ ਕਰੂਗਾ ਇੱਕ ਦਿਨ, ਤੇ ਜਿਹੜਾ ਇੱਕ ਜਿੱਦਣ ਮੈਂ ਆਇਆ ਨਾ ਉਹ ਮੇਨ ਚੈਨਲ ਤੇ ਆਪਾਂ ਅੱਜ ਮਨਦੀਪ ਐਂਡ ਜਤਿੰਦਰ ਤੇ ਮਿਲਿਆ ਕਰੂਗਾ, ਕਿਉਂਕਿ ਇਹ ਦੋਵਾਂ ਮਾਂ ਪੁੱਤ ਫਿਰ ਬਣਾਉਂਦੇ ਰਹਿੰਦੇ, ਤੇ ਦੋਵਾਂ ਮਾਂ ਪੁੱਤਾਂ ਦਾ ਮਾਂ ਪੁੱਤਾਂ ਦੇ ਚੈਨਲਾਂ ਤੇ ਪਾ ਦੇਣਾ, ਤੇ ਬਾਕੀ ਆਪਾਂ ਜਿਹੜੇ ਸਾਰੇ ਵਲੌਗ ਆ ਉਹ ਉੱਤੇ ਪਾਇਆ ਐਸੇ ਜਤਿੰਦਰ ਐਂਡ ਮਨਦੀਪ ਗਿੱਲ ਤੇ ਪਾਇਆ ਕਰਾਂਗੇ। ਤੇ ਹੁਣ ਪ੍ਰਸ਼ਾਦਾ ਪਾਣੀ ਛਕ ਲਈਏ, ਵੇਖੀਏ ਕੀ ਕਰਨ ਦੀ। ਉਹ ਡਈ ਹੈ ਪ੍ਰਸ਼ਾਦੇ ਪਕਾਉਣ। ਇਧਰ ਚ ਦੂਰ ਖੇਡਣਾ। Gurniwaz ਜਾਣਾ ਡਿਊਟੀ? ਰੋਂਦਾ ਕਿੱਥੇ ਜਾਣਾ? ਮੇਰੇ ਨਾਲ ਜਾਣਾ? ਚੱਲ ਆ, ਆ ਜਾਓ, ਆ ਜਾਓ, ਚੱਲ ਆ ਜਾਓ।
ਜੋ ਡੈਡੀ ਨੇ ਪੰਜ ਦਸ ਮਿੰਟ ਪਹਿਲਾਂ ਤੁਰਨਾ ਚਾਹੀਦਾ, ਪਤਾ ਸੀ ਮੀਂਹ ਪੈਣ ਡਿਆ ਤੇ ਕਿੱਧਰ ਅੰਦਰ ਵੜ ਕੇ ਬੈਠੇ।
ਮੈਨੂੰ ਥੋੜੀ ਪਤਾ। ਇੱਧਰ ਵੇਖੀ ਤਮਾਸ਼ਾ। ਜਾ ਆਪਣੀ ਮੰਮੀ ਕੋ ਜਾ ਪੁੱਤ,
ਆ ਜਾਓ, ਆਗ ਨੂੰ ਚੁੱਕਾਂ
ਜਾ ਮੰਮਾ ਕੋ ਆ ਦੇ ਦੇ ਮੈਨੂੰ ਐਨਕ। ਜਾ ਮੰਮਾ ਕੋ ਜਾਓ, ਮੈਂ ਜਾਣਾ ਡਿਊਟੀ।
ਚਲਾ ਚਲੀਏ।
ਬਸ ਹੁਣ ਹੁਣ ਭਾਵੇਂ ਜਿਹੜਾ ਮਰਜ਼ੀ ਆਏ, ਹੁਣ ਨਹੀਂ ਜਾਣਾ, ਹੁਣ ਰੋ ਕੇ ਤੇ ਫਿਰ ਜਾਣਾ। ਤੇ ਆ ਦਾਦੀ ਕੋ ਚੱਲ ਜਾ, ਚੱਲ ਤਾਂ ਮੰਮੀ ਚੁੱਕੋ ਮਾੜਾ ਜਿਹਾ। ਚੱਲ ਪੁੱਤ ਜਾ, ਮੈਂ ਚੱਲਿਆ।
ਹੁਣ ਪੂਰੀ ਸਮਝ ਹੋ ਗਈ ਆ।
ਆਹ ਚੱਲ ਫੜ ਫਿਰ।
ਜਦੋਂ ਚੱਲ ਗਏ ਡਿਊਟੀ ਤੇ ਆਪਾਂ ਵੀ ਤਿਆਰ ਹੋ ਗਏ, ਮੈਨੂੰ ਥੋੜਾ ਕੰਮ ਹੀ ਤੇ ਚੱਲੇ ਤੇ ਮੀਂਹ ਵੀ ਕਿੰਨਾ ਪੈਣ ਲੱਗ ਪਿਆ ਨਾ, ਮੀਂਹ ਵੀ ਹੱਦੋਂ ਪਰੇ ਹੀ। ਜਿਹੜਾ ਵਿਚਾਰੀਆਂ ਕਣਕਾਂ ਲੱਗੀਆਂ ਉਹਨਾਂ ਦੇ ਟੈਨਸ਼ਨ ਪਈ ਹੋਣੀ ਕਿੰਨਾ ਮੀਂਹ ਪੈਣ ਡਿਆ। ਮੈਨੂੰ ਇਹ ਟੈਨਸ਼ਨ ਪਈ ਮੈਂ ਜਾਣਾ ਕਿੱਦਾਂ, ਰੱਬਾ ਰੱਬਾ ਮੀਂਹ ਹਟਾ ਫਿਰ ਮੈਂ ਜਾਵਾਂ। ਹੁਣ ਮੰਮੀ ਆ ਗਈ ਆਂਟੀ ਨਾਲ ਮਿਲਣ ਵਾਸਤੇ, ਕਿਉਂਕਿ ਉਹਨਾਂ ਦਾ ਦਿਲ ਕਰਦੇ ਆ ਮੰਮੀ ਦਾ ਬਹੁਤ ਦਿਨਾਂ ਦਾ, ਤੇ ਇਹ ਆਖਣ ਦੀ ਮੈਂ ਚੱਲ ਜਿਵੇਂ ਛੱਡ ਜੇ। ਤੇ ਹੁਣ ਇੱਥੇ ਮਾਸੀ ਤੇ ਮੰਮੀ ਤੇ ਮੈਂ ਬੈਠੇ ਆ, ਤੇ ਆਂਟ ਉਹ ਅਮਨ ਤੇ ਘਰ ਨਹੀਂ ਹੁੰਦੀ ਕਿਉਂਕਿ ਉਹ ਵਿਚਾਰੀ ਆਪਣੇ ਸਹੁਰੇ ਹੁੰਦੀ।
ਕੀ ਕਹਿੰਦਾ ਚਾਚਾ? ਚਾਚਾ ਜੀ ਬੜੇ ਬੱਚਿਆਂ ਨੂੰ ਪੈਸੇ ਲਾਈ ਫਿਰਦਾ, ਕੀ ਗੱਲ ਹੈ?
ਇਦਾਂ ਹੀ ਆ ਫਿਰ।
ਤਨਖਾਹ ਆਈ ਲੱਗਦੀ ਤਾਇਆ ਤਾਇਆ ਜੀ।
ਜ਼ਿਆਦਾ
ਨਹੀਂ, ਇਹ ਗੱਲ ਸੁਣ, ਇਹ ਵਿੱਚੋਂ ਕੱਢੀ ਦੇ ਵੀ ਹੁੰਦੇ ਆ, ਏਦਾਂ ਕੁੜੀਆਂ ਤੋਂ ਮਾਰ ਦਈਦਾ ਹੈ।
ਮੈਂ ਹੀ ਨਾ ਜ਼ਿਆਦਾ ਉਹ ਮਾਸੀ ਦੇ ਵਾਲੇ ਹੋ।
ਮੈਂ ਵੀ ਦਵਾਲੀ ਮੈਂ ਤਾਂ ਤੇਰਾ ਲੁੱਟ ਲਿਆ, ਮੈਂ ਹੁਣ ਬਾਬਾ ਨਹੀਂ ਲੁੱਟਦੀ ਹੁੰਦੀ ਹੈ।
ਫੇਰ ਫੇਰ ਚੱਲੇ ਹੀ ਇਹਨੂੰ ਵੀ ਚੱਲੇ,
ਤੇ ਹੋਰ ਜਿੰਨਾ ਚਿਰ ਜਿੰਦੀ ਰਹੂ ਚੱਲਦੀ ਰਹਿਣਾ।
ਇਹਨੂੰ ਵੀ ਚੱਲੇ, ਇਹਨੂੰ ਵੀ ਇਹਨੂੰ ਵੀ ਚੱਲੇਗਾ ਕੋਈ ਲਿਆ ਨਾ ਕਰਿਆ ਤੂੰ।
ਲਿਆ ਨੀ ਲੈਂਦੀ ਮੈਂ ਕਿਸੇ ਦਾ ਵੀ, ਚਾਚੇ ਦਾ ਵੀ ਨੀ ਲੈਂਦੀ।
ਹਾਂ, ਤੇ ਨਹੀਂ ਮੈਂ ਚਲ ਕੋਈ ਨਹੀਂ, ਚਲ ਤੇਰੇ ਸਾਨੂੰ ਕਿਤੇ ਲੱਭ ਜਾਣਗੇ ਤੇਰੇ ਤੇ ਪੁੱਤਰ ਖਾਣਾ।
ਹਾਂ ਹੈਂ ਤੈਨੂੰ ਤਾਂ ਤੇ ਘਾਟਾ ਪਿਆ ਹੁੰਦਾ
ਇਹ ਪੈਸੇ ਮਿਲੇ, ਪੈਸੇ ਮਿਲੇ।
ਹੈ। ਬੜੇ ਖੁਸ਼ ਜੀ ਸਾਰੇ ਆਂਦੇ ਰਹਿੰਦੇ ਤੇਰਾ ਭਰਾ ਆ, ਮੇਰਾ ਭਰਾ ਹੈ ਸਗਾ, ਤੇ ਇਹ ਮੈਨੂੰ ਤਾਂ ਨੀ ਵਿਚਾਰਾ ਲੈਣ ਆਂਦਾ। ਇਹ ਮੇਰਾ ਭਰਾ ਬਹੁਤ ਭਲਾ ਮਾਨਸ ਹੈ। ਇਹ ਗੁਸ਼ਰਨ ਜਿਹੜਾ ਤੇਜ਼ ਹੈ, ਉਹ ਲੈਣ ਜ਼ਿਆਦਾ ਜਾਂਦਾ। ਇਹ ਵਿਚਾਰਾ ਬੱਚਿਆਂ ਵਾਲਾ, ਇਹਦੇ ਫਿਰ ਕਦੀ ਸਕੂਲੇ ਲੈਣ ਜਾਂਦਾ, ਕਦੀ ਛੱਡਣ ਜਾਂਦਾ, ਕਰਦਾ ਤੇ ਇਹ ਵੀ ਬੜਾ। ਇਹਦੇ ਨੇ ਮੇਰੀ ਭੈਣ ਨੇ,
ਭਰਜਾਈ ਨੇ
ਹਾਂ।
ਕਿਸੇ ਭੈਣ ਨੇ ਮੇਰਾ ਉਧਰ, ਕਿਸੇ ਨੇ ਉਦੋਂ ਕਮੈਂਟ ਕੀਤਾ ਕਿ ਤੁਹਾਡਾ ਜਿਹੜਾ ਸਗਾ ਭਰਾ ਉਹ ਕਿਉਂ ਨੀ ਤੁਹਾਨੂੰ ਲੈਣ ਜਾਂਦਾ, ਇਹੋ ਕਿਉਂ ਲੈਣ ਜਾਂਦਾ?
ਮੇਰੇ ਭਰਜਾਈ ਨੇ ਮੈਚਿੰਗ ਕੀਤੀ ਹੈ।
ਇਹ ਫਿਰ ਮੇਰਾ ਨਿੱਕਾ ਭਰਾ ਨਾ, ਇਹਦੇ ਨਾਲ ਮੇਰਾ ਪਿਆਰ ਬੜਾ, ਲੜਾਈ ਘੋਲ ਇਹਦੇ ਨਾਲ ਕਰੀਦਾ। ਉਹ ਸਿਆਣਾ ਵਿਚਾਰਾ ਥੋੜਾ, ਉਹ ਵਾਈ ਜੋਤੀ ਵਾਲਾ ਦਾ ਕੰਮ ਬੜੇ ਹੁੰਦੇ, ਪੱਠੇ ਪਾ ਕਦੇ ਕਿੰਨੇ ਹਨਾ, ਕਿੰਨਾ ਦੇ ਕੰਮ ਹੁੰਦੇ।
ਛੋਟੇ ਨਾਲ ਪਿਆਰ ਵੈਸੇ ਜ਼ਿਆਦਾ ਹੁੰਦਾ।
ਛੋਟਿਆਂ ਜ਼ਿਆਦਾ ਪਿਆਰ ਹੁੰਦਾ ਤੇ ਨਾਲੇ ਇਹ ਲੜਦਾ ਲੜਦਾ ਰਹਿੰਦਾ, ਨਾਲੇ ਇਹਦੇ ਨਾਲ ਮੇਰਾ ਪਿਆਰ ਜ਼ਿਆਦਾ ਹੈ। ਹਾਂ, ਗੁਸ਼ਰਨ, ਗੁਸ਼ਰਨ ਚੱਲੀ ਕਿਤੇ ਹੁਣ ਖਾਣ ਪੀਣ?
ਕਿੱਥੇ? ਚੱਲ।
ਸਮੋਸੇ ਤੋਂ ਮਿਲ ਗਏ ਖਾਣ ਲਈ ਸਮੋਸੇ ਕਿਤੇ।
ਸਮੋਸੇ ਨਹੀਂ ਵਧੀਆ।
ਹਾਂ, ਵਧੀਆ। ਕੀ ਖਾਣਾ ਤੂੰ? ਵਧੀਆ ਕੀ ਖਾਣਾ?
ਸੈਂਡਵਿਚ ਖਵਾਈ ਲੈਣਾ ਉਹਨੂੰ ਬੜਾ।
ਨਹੀਂ ਨਹੀਂ, ਅੱਜ ਨਹੀਂ, ਮੇਰਾ ਟਾਈਮ ਨਹੀਂ ਹੈਗਾ ਭਰਾਵਾ, ਮੈਂ ਚੱਲੀ ਕਿਤੇ।
ਇਹਨਾਂ ਜਾਣਦੇ ਨੇ ਆਪਾਂ ਗੱਡੀ ਕਰਨ ਦੇ ਇਹਨੂੰ, ਆਪਾਂ ਚੱਲਦੇ ਹਾਂ ਸਕੂਟਰੀ।
ਹੈ ਸੱਚੀ?
ਚੱਲ ਉਹ ਨਵਾਂ ਪੈਕ।
ਚੱਲ ਠੀਕ ਹੈ। ਆਹ ਕਦੋਂ ਦਾ ਨੋਟ ਆ? ਹਾਂਜੀ, ਹੁਣ ਅਸੀਂ ਚੱਲੇ ਆਏ ਇੱਥੇ ਸ਼ਹਿਰ ਅੰਮ੍ਰਿਤਸਰ, ਸਾਨੂੰ ਕੰਮ ਸੀ ਤੇ ਉਹ ਮੰਮੀ ਨਾਲ ਆਂਟੀ ਨਾਲ ਮਿਲਣਾ ਸੀ ਤੇ ਵੀਰ ਜੀ ਹੁਣੀ ਕਿਤੇ ਸ਼ਹਿਰ ਇੱਥੇ ਲਾਗੇ ਬੰਨੇ ਕੰਮ ਤੇ ਆਏ ਤੇ ਅਸੀਂ ਸਾਰਿਆਂ ਨੇ ਸੋਚਿਆ ਕਿ ਇਹਨਾਂ ਕੋਲ ਚਾਹ ਪੀ ਜਾਂਦੇ ਹਾਂ, ਕਿਉਂਕਿ ਸ਼ਹਿ- ਸ਼ਹਿਰ ਦਾ ਬੜਾ ਸੁੱਖ। ਹੁਣ ਇਹ ਵਾਲੇ ਆਂਟੀ ਜਿਹੜੇ ਨਾ, ਇਹਨਾਂ ਸਾਡਾ ਪੁਰਾਣਾ ਜਿਹੜਾ ਘਰ ਇਹਨਾਂ ਨੇ ਲਿਆ ਤੇ ਉਹਨਾਂ ਨੇ ਸਾਡੇ ਲਾਗੇ ਚੱਲ ਜਾਣਾ, ਪਰ ਜਿਹੜਾ ਸਾਨੂੰ ਸ਼ਹਿਰ ਦੇ ਕੰਮ ਹੋਇਆ ਕਰਨੇ, ਬੜੀ ਉਹਨਾਂ ਤੰਗੀ ਆਇਆ ਕਰਨੀ। ਉਧਰ ਅੰਕਲ ਨੇ ਸਮੋਸੇ ਲੈ ਕੇ ਆ ਗਏ, ਹੁਣ ਪੁੱਛ ਕੇ ਗਏ ਨਾ ਮੈਨੂੰ ਟਿੱਕੀਆਂ ਖਾਣੀਆਂ ਕਿ ਸਮੋਸੇ? ਮੈਂ ਕਿਹਾ ਟਿੱਕੀਆਂ ਨਹੀਂ ਸਹੀ ਲੱਗਣੀਆਂ, ਸਾਰੇ ਜਣੇ ਮੈਂ ਸਮੋਸੇ ਹੀ ਵਰਤਾਏ ਜਾਣੇ, ਸਮੋਸੇ ਲੈ ਆਏ।
ਇਹ ਉੱਥੇ ਸ਼ਿਫਟ ਹੋਣ ਲੱਗੇ ਪਿੰਡ।
ਹਾਂ, ਸ਼ਿਫਟ ਅਸੀਂ ਕਿ ਉੱਥੇ ਚਲੇ ਜਾਣਾ ਤੇ ਕਹਿੰਦੇ ਸ਼ਿਫਟ ਹੋਣ ਲੱਗੇ।
ਹਾਂ।
ਉਹ ਕੋਈ ਗੱਲ ਨਹੀਂ ਹੈ, ਚੀਜ਼ ਨਾਲੇ ਨਾਲ ਚੀਜ਼ਾਂ ਖਵਾਈਏ, ਨਾਲੇ ਅਸੀਂ ਟਾਈਮ ਵੇਖੀਏ। ਬਾਪੂ ਵਿਚਾਰਾ ਪੈਸੇ ਖਰਚ ਗਿਆ ਇਹਨਾਂ ਦੀ ਤਨਖਾਹ ਖਰੇ ਤਨਖਾਹ ਪਰ ਨਹੀਂ ਹੁਣ ਟੈਂਡ ਹੋਣ ਵਾਲਾ ਘਰ, ਬਾਈ ਤਰੀਕ ਹੋ ਗਈ, ਤੇਈ ਤਰੀਕ ਹੋ ਗਈ ਸ਼ਾਇਦ ਤਾਂ।
ਆਏ ਨਹੀਂ ਫੇਰ ਲੈਣੀ।
ਸਹੀ ਗੱਲ, ਤਨਖਾਹ ਵਾਲੇ ਜੇ ਪਹਿਲੇ ਜਦੋਂ ਇੱਕ ਤਰੀਕ ਤੋਂ ਦਸ ਦਸ ਕਮਾਣ ਦਿੰਦੇ, ਜਦੋਂ ਮੇਰੇ ਸਾਰਿਆਂ ਨੇ ਦੇ ਦੇਣੇ ਹੁੰਦੇ ਵੀ ਆਹ ਕਮੇਟੀ ਦੇ ਪੈਸੇ ਆਏ ਦੇ ਪੈਸੇ, ਤੇ ਮੈਂ ਫੇਰ ਫੜੀ ਜਾਣੇ ਹੁੰਦੇ, ਫੇਰ ਲਾ ਦੇਣੇ ਹੁੰਦੇ, ਏਦਾਂ ਹੀ ਚੱਲ ਆਈ ਚਲਾਈ ਚੱਲਦੀ ਰਹਿੰਦੀ।
ਤਨਖਾਹਾਂ ਤੇ ਆ ਹੀ ਜਾਣੇ।
ਵੇਖਣ ਵਾਲਾ ਲੱਗਦਾ ਇਹਨਾਂ ਕੋਲ ਵਾਹ ਪੈਸੇ ਹੁੰਦੇ, ਹਰ ਬੰਦੇ ਦਾ ਗੁਜ਼ਾਰਾ ਹੀ ਮਸਾਂ ਹੀ ਹੁੰਦਾ। ਤੇ ਜਿੱਥੇ ਕੁੜੀ ਨਹੀਂ ਹੈਗੀ, ਮੈਂ ਕਿਹਾ ਚੱਲ ਹੈਲਪ ਕਰਾ ਦੇਣੀ ਆ ਨਾ ਮਾਤਾ।
ਆ ਮੈਨੂੰ ਨਾ ਲੱਗਾ ਨਹੀਂ ਜਿਆ, ਮੈਂ ਇਹ ਗੱਲ ਕਹੀ ਜਾਂਦੀ ਨਾਲ ਹੀ ਮੈਨੂੰ ਕਹਿਣਾ ਤੂੰ ਵੀ ਕੁੜੀ ਆ, ਤੇ ਪਰ ਮੈਂ ਆਖਿਆ ਚੱਲ ਲਿਆ ਸਮੋਸੇ ਸਮੋਸੇ ਵਰਤਾ ਦੇਣੀ ਆਂਟੀ, ਪਰ ਮੈਂ ਦੇਸੀ ਤਰੀਕੇ ਨਾਲ ਦੇਈ ਵਰਤਾਵਾਂ ਥਾਲੀ ਥੋੜੀ ਜਿਹੀ ਪਾ ਕੇ। ਚੱਲ ਜੀ ਵੀ ਦੇ। ਹਾਂਜੀ, ਹੁਣ ਮੈਂ ਤੇ ਗੁਰਨਵਾਜ ਘੁੰਮੀ ਘੁੰਮੀ ਕਰਨ ਚੱਲੇ ਆ। ਵੇਖ ਕੇ ਉਹਨੇ ਰਹਿਮਤ ਨੇ ਕੀ ਕਰਦੇ ਆ ਨਾ, ਫਿਰ ਆਪਾਂ ਆਪਣੇ ਮੁੱਤੂ ਨੂੰ ਕਢਾਉਂਦੇ ਆ ਮਿੱਟੀ ਵਿੱਚ, ਸੋਹਣੇ ਪੁੱਤ ਨੂੰ। ਚਲੋ ਚੱਲੀਏ, ਵੇਖੀਏ ਲੈਮਨ ਤੇ ਕੀ ਕਰਦਾ, ਵੇਖੀਏ ਲੈਮਨ ਤੇ ਕੀ ਕਰਦਾ ਵੀਰ। Gurniwaz ਦਾ ਨਾ ਇਹ ਵੇਲੇ ਘੁੰਮਣ ਦਾ ਟਾਈਮ ਹੋਇਆ ਹੁੰਦਾ ਤੇ ਮੈਂ ਮਾੜੀ ਜਿਹੀ ਬਾਹਰ ਚੱਲੀ ਨੂੰ ਖੁਸ਼ ਹੋ ਗਿਆ, ਮੇਰੀ ਮੰਮਾ ਮੈਨੂੰ ਬਾਹਰ ਲੈ ਕੇ ਚੱਲ ਚੱਲੇ। ਨਿਆਣਿਆਂ ਨੂੰ ਵੀ ਇਸ ਵੇਲੇ ਸ਼ਾਮਾਂ ਨੂੰ ਇਹ ਹੁੰਦਾ ਫਿਰ ਘੁਮਾ ਕੇ ਲਿਆ। ਤੇ ਗੁਰ ਜਤਿੰਦਰ ਦੇ ਨਾਲ Gurniwaz ਤਾਂ ਖੁਸ਼ ਰਹਿੰਦਾ ਕਿਉਂਕਿ ਜਤਿੰਦਰ ਕੱਲ ਇਹਨਾਂ ਨੂੰ ਰਾਸਾਂ ਸੀ ਖੜਿਆ, ਕਦੀ ਕਿਤੇ ਕਦੀ ਕਿਤੇ ਘੁੰਮਦਾ ਰਿਹਾ ਤੇ ਆਪੇ ਪਾਪਾ ਨੂੰ ਮਿਸ ਕਰਦਾ ਰਹਿੰਦਾ। ਇਕੱਲੀ ਬੈਠੀ
ਆਹ ਦਾਦੇ ਦੇ ਨਾਲ ਘੱਲੇ ਦੋਵੇਂ, ਮੈਂ ਜਰਾ ਝੂਟਿਆਂ ਤੇ।
ਮੈਨੂੰ ਦੱਸਦੇ, ਮੈਂ ਵੀ ਇਹਨੂੰ ਕੱਲ ਚਲਾਵਾ ਮਿੱਟੀ 'ਚ ਖੇਡੀਏ। ਕਿਹਨੂੰ ਲੱਭਣ ਆ? ਦਾਦੀ ਨੂੰ। ਹੁਣ ਸਾਡੀ ਸਾਰੀ ਦੁਪਹਿਰਾਂ ਇੱਥੇ ਲੰਘਿਆ ਕਰਨੀ। ਹਾਂ ਮਾਸੀ, ਮੈਂ ਕਹਿੰਦੀ ਉਹ ਪੁਰਾਣੇ ਚੁੱਲ੍ਹੇ ਜਿਹੜੇ ਨਵੇਂ ਚੁੱਲ੍ਹੇ ਨਹੀਂ ਲਿਆਂਦੇ, ਸਿਲੰਡਰ ਲਿਆਂਦੇ ਪੁਰਾਣੇ, ਮੈਂ ਇੱਥੇ ਰੱਖ ਲਿਆ ਕਰੀ, ਜਿਹੜਾ ਘਰ ਚਾਹ ਬਣਾਉਣ ਜਾਣਾ ਪੈਂਦਾ ਵੀ ਆਪਣਾ।
ਸਿਲੰਡਰਾਂ ਦਾ ਹੀ ਲਿਆਂਦਾ ਵਾ। ਨਹੀਂ ਤੇ ਉਹ ਰੜੇ ਥੋੜਾ ਤੇਰੇ, ਰੜੇ ਥੋੜਾ ਸਿਲੰਡਰ ਤੇਰੇ ਬਾਹਰ ਹਵਾ ਪੈ ਕੇ ਤੇਰੇ ਚੱਲਣੇ ਨਹੀਂ ਉਹ।
ਤੇਰਾ ਚੁੱਪ ਚੌਂਕਾ ਬਣ ਗਿਆ ਮਾ,
ਮਾਸੀ ਤੈਨੂੰ ਉਹ ਨਾਲ ਦੇ
ਚੌਂਕਾ
ਤੇਰਾ ਚੁੱਲ੍ਹਾ ਬਣ ਗਿਆ। ਪੀ ਚਾਹ ਵੀ ਪੀ, ਚਾਹ ਬੜੀ ਸਵਾਦ ਬਣੀ ਜੇ।
ਚੌਂਕਾ ਬਣਾ ਲਓ।
ਨਹੀਂ ਨਹੀਂ ਮਾਸੀ, ਨਹੀਂ ਨਹੀਂ ਬਹੂ, ਆਪਾਂ ਤਾਂ ਚਾਹ ਪੀ ਲਈ ਤੇ ਜਿਹੜੀ ਕਵਲੀ ਨਾ ਉਹ ਚ ਬੱਚਿਆਂ ਦੇ ਪਾਣੀ ਦਾ ਪਾਣੀ ਪਾ ਕੇ ਕਰਨੀ ਡੱਡੀਆਂ ਵਾਲੀ।
ਇੱਥੇ ਸਬਜ਼ੀ ਬਣਾ ਲਈ ਰਾਤ ਨੂੰ ਸ਼ਾਮਾਂ ਨੂੰ।
ਮੈਂ ਹਾਂ ਗੱਲ ਦੱਸਾਂ ਗੰਦੀ ਜੀ, ਮੈਂ ਨਾ ਮੰਮੀ ਉੱਥੇ
ਉਹ ਚ ਚ ਬੱਚੇ ਚ ਪਾਣੀ ਨਹੀਂ ਹੁੰਦਾ, ਸਾਹ ਪਾਣੀ ਆਇਆ ਕਰਨਾ।
ਮੈਂ ਐਵੇਂ ਗੰਦਾ ਪਾਣੀ
ਕੱਲ ਉੱਥੇ ਨਾ ਲਾਇਆ ਨਹੀਂ ਬੇਬੇ, ਮੇਰੀ ਗੱਲ ਦੱਸਾਂ, ਅਲਮਾਰੀ ਨੇ ਆਪਣੀਆਂ ਹੀ। ਕੱਲ ਮੈਂ ਨਾ ਉੱਥੇ ਮੈਂ ਲਾਇਆ ਪੁਦੀਨਾ,
ਆਹੋ,
ਤੋਰੀ ਪੈਣਾ
ਦੋ ਪੱਤੇ ਲਾਏ ਤੇ ਉਹ ਗੁੱਜਰਾਂ ਦੇ ਆਏ ਡੰਗਰ ਖਾਏ ਗਾਂ ਗਏ ਵੀ ਪਾਣੀ ਪਾਉਣ ਕੇ ਤੇ ਕੱਖ ਵੀ ਨਾ
ਉਹ ਤੈਨੂੰ ਆਖਿਆ
मस्त जोक मारा रे, या हस रे हलकट हस।
ਇੱਥੇ ਲਾ।
ਨਹੀਂ ਨਹੀਂ ਮਾਸੀ, ਵੈਸੇ ਇਹਦੀ ਸਕੀਮ ਚੱਲ ਉੱਥੇ ਥਾਂ ਥੋੜਾ ਜਿਹਾ ਗੋੜ ਕੇ ਨਾ ਤੇ ਵਾਕਿਆ ਉਹਨਾਂ ਨੇ ਮਿੱਟੀ ਵੀ ਤਾਜ਼ੀ ਪਾਈ ਜੇ,
ਚਾਹ ਲੱਗੀ ਲੱਭਣ, ਚਾਹ ਲੱਗੀ। ਮੈਂ ਲਾਇਆ ਹੈ ਉੱਥੇ
ਭਾਈ ਅਗਲੇ ਪਾਉਂਦੇ, ਅਗਲੇ ਦੇ ਅਗਲੇ ਲਾਉਣ ਦਿੰਦੇ ਆ, ਅਗਲੇ ਨੀਹਾਂ 'ਚ ਪਾਣੀ ਪੈਂਦਾ ਹੀ ਤੇ ਪਾਣੀ ਦੇਵਾਂਗੇ ਆਪਾਂ।
ਧਨੀਆ ਧੁਨੀਆ ਹੋ ਸਕਦਾ ਵੈਸੇ। ਹਾਂ
ਅਗਲੇ ਮਿੱਟੀ ਤਾਜੀ ਪਾਈ ਏ।
ਸਹੀ ਗੱਲ ਹੈ।
ਸਾਰੇ
ਇੱਥੇ ਕਿ ਗੋਡ ਕੇ ਲਾ ਲਓ, ਆਵੇ ਕਿਆਰੀ ਬੜੀ ਮੁਕੇਰੀ। ਉੱਥੇ ਮੈਂ ਕਹਿੰਦੀ ਚੁੱਲ੍ਹਾ ਬਣਾ, ਚੌਂਕਾ ਕਰਕੇ ਵੱਲ ਲਓ।
ਮੈਂ ਰੋਜ਼ ਅੱਜ ਆਂਦੀ ਫੁੱਲ ਮੈਂ ਉਹ ਰੱਖਣ ਲਈ ਐਕਟਿਵਾ ਜਗ੍ਹਾ ਨਹੀਂ ਹੈਗੀ, ਮੈਂ ਅੱਜ ਫੇਰ ਫੁੱਲ ਜੇ ਵੇਖੇ ਬੜੇ ਸੋਹਣੇ ਨੀਲੇ ਜਿਹੇ ਜਾਮ।
ਯਾਰ ਅੰਬ ਅੰਬ ਲੱਗਣ ਲੱਗ ਪਏ ਹੁਣ ਅੰਬ ਦੀ ਤੇ ਚਟਨੀ ਪਕਾਉਣੀ ਅੰਬ ਉਹਦੀ ਅੰਬ ਦੀ।
ਹਾਂ, ਇਹ ਬਣਾਉਂਦੇ ਰਹੇ ਪਿਛਲੀ ਵਾਰ, ਖਾਂਦੇ ਤੇ ਰਹੇ ਆਪਾਂ ਦੋਵੇਂ ਨਹੀਂ ਆਪਣੇ ਘਰ ਚ ਦੋਵੇਂ ਚਾਰ ਖਾਂਦੀ ਇਹ ਤੇ ਮੈਂ ਖਾਂਦੀ, ਚੌਲ
ਆਹੋ, ਖੱਟੀ ਮਿੱਠੀ ਬਣ ਖੱਟੀ ਖ-
ਆ
ਖਾਂਦੀ ਮੈਂ ਤੇ ਇਹ ਖਾਂਦੀ, ਆਹ ਟੱਬਰ ਤਾਂ ਕੋਈ ਖਾਂਦਾ ਨੀ।
ਖਾਂਦੇ
ਇਹ ਟੱਬਰ ਗਾਲਾਂ ਹੀ ਖਾਂਦਾ।
ਇਹ ਇਹ ਸਾਡੇ ਡੱਬੇ ਨਾ, ਇਹ ਅਸੀਂ ਜਿਹੜੇ ਨਾ ਸਾਡੇ ਪੇਕੇ ਜਿਹੜੀ ਅਰਬੀ ਬਣਾ ਅਰਬੀ ਬਣਾਉਂਦੇ ਸੀ ਨਾ, ਉਹ ਬਣਾਉਂਦੇ ਸੀ ਮਤਲਬ ਰਸ ਮਿਸਰੀ ਤਰੀ ਵਾਲੀ। ਇਹ ਬਣਾਉਂਦੇ ਨਿਰੀਆਂ ਹੱਡੀਆਂ, ਖਾਧੀਆਂ ਨਹੀਂ ਜਾਂਦੀਆਂ ਸਾਡੇ ਕੋਲੋਂ।
ਉਹ ਸੁੱਕ ਭੜਕੇ।
ਸੁੱਕ ਭੜਕੀਆਂ ਯਾਰ ਪਤਾ ਨੀ ਕਿੱਦਾਂ ਖਾਦੇ ਨੇ, ਇੰਨੀ ਸਵਾਦ, ਸਾਨੂੰ ਮਾਸੀ ਚੰਗੀ ਨੀ ਲੱਗਦੀ।
ਹੁਣ ਤੁਸੀਂ ਬਣਾਉਂਦੇ ਜਿਸ ਤਰ੍ਹਾਂ ਖਵਾਲ ਦੀਆਂ ਖਾ ਲੈਂਦੇ ਸੀ ਚੁੱਪ ਕਰਕੇ, ਜਿਸ ਤਰ੍ਹਾਂ ਦੀ ਖਵਾਲਦੀ ਸੀ ਖਾ
ਐਵੇਂ ਹੁਣ ਕਿਹੜਾ ਖਾਂਦੇ ਤੁਸੀਂ? ਖਾਂਦੇ ਤੁਸੀਂ ਕਹਿੰਦੀਆਂ ਸਾਨੂੰ
ਮੈਂ
ਲੈਂਦੇ।
ਖਾਣੀ ਪੈਂਦੀ ਸਗੋਂ ਬਣਾ।
ਪਾਣੀ ਵਾਲੀ
ਮੇਰੇ ਡੈਡੀ ਤੇ ਰੋਟੀ ਜਿਹੜੀ ਨਾ ਬਾਹਰ ਖਾਣੇ ਤੇ ਵਿੰਦਰ ਆਉਂਦੇ ਆ ਕਿ ਜਾਂ ਉਹ ਇਹਨਾਂ ਦਾ ਹੈ?
ਪਾਣੀ ਵਾਲੀ ਖਾ ਲੈਂਦੇ
ਗੁਰਬਰ ਨੀ ਬੈਠਾ ਗਾੜੀ।
ਨਹੀਂ ਨਹੀਂ, ਉਹ ਹੋ ਰਿਹਾ।
ਅੱਛਾ ਅੱਛਾ, ਠੀਕ ਹੈ।
ਹੂੰ
ਮਾਸੀ ਨੇ ਕੱਲ ਜੁਗਾੜ ਲਾਇਆ, ਮੇਰਾ ਤਾਂ ਹਾਸਾ ਨਾ ਬੰਦ ਹੋਵੇ, ਉਹਦਾ ਮੂੰਹ ਬੰਨ ਕੇ।
ਹੋਰ ਕਹਿੰਦਾ ਮਿੱਟੀ ਬੜੀ ਖਾਂਦਾ ਵਾ ਨਹੀਂ।
ਮੈਂ ਗੁਰੂ ਦੀ ਸੇਵਾ ਸੁੱਖੀ ਤੇ ਕੌਲ ਨੇ ਵੀ ਸੁੱਖੀ, ਪਤਾ ਨਹੀਂ ਇਹਨੇ ਵਿਚਾਰੀ ਕੱਲ ਸੁੱਖੀ ਤੇ ਤੇ ਮੈਂ ਮੈਂ ਕੌਲ ਨੂੰ ਕਿਹਾ ਪੂਰੇ ਕਰ ਲਈਏ ਆਪਾਂ ਡੇਲੀ। ਤੇ ਫਿਰ ਅਸੀਂ ਇੱਥੇ ਗੁਰਦੁਆਰਾ ਸਾਹਿਬ ਪਹਿਲਾਂ ਵੀ ਅਸੀਂ ਆਉਂਦੇ ਹੁੰਦੇ ਗੁਰਦੁਆਰਾ ਹੋਣ ਤੋਂ ਪਹਿਲਾਂ। ਮੈਂ ਹਫ਼ਤਾ ਕੁ ਸੇਵਾ ਸੁੱਖੀ ਮਹਾਰਾਜ ਦੇ ਘਰ, ਤੇ ਮੈਂ ਹੁਣ ਦਿਨ ਖੁੱਲੇ ਆ ਗਏ ਤੇ ਆਪਾਂ ਚੱਲ ਗੁਰਦੁਆਰੇ ਸਾਹਿਬ ਸੇਵਾ ਕਰਿਆ ਕਰਾਂਗੇ, ਸ੍ਰੀ ਗੁਰੂ ਅਰਜਨ ਦੇਵ ਜੀ ਗੁਰਦੁਆਰਾ ਸਾਡੇ ਪਿੰਡ। ਮੈਨੂੰ ਕੋਲ ਚੇਤਾ ਆ ਗਿਆ ਸੀ, ਨਿੱਕੇ ਹੁੰਦੇ ਆ ਨਾ ਜਦੋਂ, ਉਦੋਂ ਹੀ ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਚਾਚੇ ਤਾਇਆਂ ਦੀਆਂ ਤੇ ਸੇਵਾ ਕਰਨ ਜਾਂਦੇ ਹੁੰਦੇ ਆ, ਹਨਾ?
ਉਹਦੀ ਜਾਂਦੇ ਹੁੰਦੇ ਸੀ ਨਾ ਮੰਮੀ ਜਾਂਦੇ, ਸਾਰੇ ਜਾਂਦੇ ਹੁੰਦੇ ਸੀ।
ਸਾਰੇ ਜਾਂਦੇ ਸੀ। ਹੁਣ ਟਾਈਮ ਨਹੀਂ ਲੱਗਦਾ ਗੁਰਦੁਆਰੇ।
ਜਦੋਂ ਸ਼ਾਮਾਂ ਜਾਣਾ ਗੁਰਦੁਆਰੇ ਮੱਥਾ ਟੇਕਣ, ਸੇਵਾ ਕਰਨੀ।
ਅੱਜ ਮੈਨੂੰ ਬਚਪਨ ਦੀ ਫੇਰ ਯਾਦ ਆ ਗਈ ਗੁਰਦੁਆਰਾ ਸਾਹਿਬ ਆਣ ਕੇ।
ਆਹੋ,
ਬੜਾ ਟਾਈਮ ਨਾਲ ਚੱਲ ਜਾ ਕੇ ਉਦੋਂ ਵਿਹਲੇ ਹੁੰਦੇ ਤਾਂ ਕੰਮ ਕਰ ਕੋਈ ਨਹੀਂ।
ਉਦੋਂ ਕੁਆਰੇ, ਉਹਦੇ ਕੁਆਰੇ ਤੋਂ ਕੰਮ ਨਹੀਂ ਕੋਈ ਹੁੰਦਾ।
ਗੁਰਦੁਆਰੇ ਸੇਵਾ ਬੜੀ ਹੁੰਦੀ, ਜਿਹੜਾ ਕਰਨ ਵਾਲਾ ਹੋਣਾ ਚਾਹੀਦਾ। ਇਹ ਵੀ ਹੁਣ ਡੇਲੀ ਆਇਆ ਕਰ, ਕੋਸ਼ਿਸ਼ ਕਰਿਆ ਕਰ, ਦਿਨ ਵੀ ਬੜੇ ਨਾਲ ਖੁੱਲੇ ਆ ਗਏ ਹੁਣ।
ਮਹਾਰਾਜ ਦੇ ਘਰ। ਹੂੰ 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 ਚਲੋ।
ਆ ਹੁਣ ਉਧਰ ਕਰ ਆਈ। ਮੈਂ ਤੇ ਕਵਲ ਸੇਵਾ ਕਰਕੇ ਤੇ ਅਸੀਂ ਵਾਪਸ ਆ ਗਏ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ, ਤੇ ਗੁਰਨਵਾਜ ਨੂੰ ਲੈ ਕੇ ਜਾਇਆ ਕਰਨਾ। ਉਹ ਪਤਾ ਕੀ, ਅੱਜ ਕੁੜੀ ਨਹੀਂ ਆਈ ਤੇ ਫਿਰ ਮੈਨੂੰ ਇਹ ਕਿ ਉਹਨੇ ਸੇ- ਸਾਨੂੰ ਸੇਵਾ ਨਹੀਂ ਕਰਨੀ। ਫਿਰ ਅਸੀਂ ਕੱਲ ਤੋਂ ਉਹਨੂੰ ਗੁਰਬਰ ਨੂੰ ਤੇ ਗੁਰਨਵਾਜ ਨਾਲ ਲੈ ਕੇ ਜਾਇਆ ਕਰਾਂਗੇ, ਤਾਂ ਆਪੇ ਖੇਡਦੇ ਰਿਹਾ ਕਰਨਾ ਨਾ ਬਾਬੇ ਘਰ ਜਾ ਕੇ।
ਤੇ ਜਾ ਕਰਨਾਂਗੇ।
ਚਲੋ ਆਪੇ ਮੱਥਾ, ਆਹੋ, ਤੇ ਆਪਾਂ ਦੋਵੇਂ ਨੇ ਸੇਵਾ ਕਰਕੇ ਘਰ ਆਇਆ ਕਰਾਂਗੇ। ਹੁਣ ਅਸੀਂ ਚੱਲੇ ਵਾਪਸ। ਹੁਣ
ਕਈਆਂ ਲਾਈ ਸੇਵਾ ਕਰਕੇ ਉਹ ਉੱਥੋਂ ਟਿਕਾਣੇ ਬਦਲਿਆ ਉਹਨਾਂ ਨੇ ਆਪਣਾ ਬਾਹਰ ਦੇ ਬਾਹਰ।
ਕੀ ਕਰਨ ਵੇਲੀਆਂ ਵਿਚਾਰੀਆਂ, ਉਹ ਉੱਥੇ ਬੈਠੀਆਂ, ਅਸੀਂ ਇੱਥੇ ਘੁੰਮ।
ਫੇਰ ਕਹਿੰਦੇ ਫੇਰ ਕਹਿੰਦੇ ਫੇਰ ਕਹਿੰਦੇ ਡਰਦੀਆਂ ਬਾਹਰ ਬਹਿਣ ਲੱਗੀਆਂ।
ਆਹੋ, ਉਦਣ ਮੁੜ ਕੰਮ ਵਧੀਆ ਸੀ ਬਾਅਦ ਚ। ਤੇ ਹੁਣ ਮੰਮੀ ਤੇ ਉਹ ਉੱਥੇ ਸਾਰੇ ਬਾਹਰ ਬੈਠੇ, ਗੁਰਨਵਾਜ ਨਾਲ ਬਾਹਰ ਭੁੱਖ ਨਹੀਂ ਜੇ ਲੱਗਦੀ ਮਾਸਾ ਵੀ, ਅੰਦਰ ਲੱਗ ਗਈ ਤੇ ਨਾਲ ਹੁਣੇ ਭੁੱਖ ਵੀ ਲੱਗ ਜਾਂਦੀ ਤੇ ਰੋਣ ਵੀ ਆ ਜਾਣਾ।
ਭੁੱਖ ਵੀ ਲੱਗ ਰੋਣ ਵੀ ਆ ਜਾਂਦੇ ਇਹਨਾਂ ਨੂੰ, ਘਰ ਬਾਹਰ ਨੀ ਬੈਠੇ ਹੁੰਦੇ।
ਹੁਣ ਤੇਰੇ ਮੁੰਡਿਆਂ ਨੇ ਤੈਨੂੰ ਪੁੱਛਣਾ ਵੀ ਕਿੱਥੋਂ ਆਈ ਹੈ।
ਆਹੋ, ਵੀ ਮੇਰਾ ਮੁੰਡਾ ਕਹਿੰਦਾ ਮੇਰੇ ਵੱਲ।
ਹਾਂ, ਉਹ ਤਾਂ ਕੱਬਾ ਸੁਭਾਅ ਚੱਕੀ ਫਿਰਦੀ, ਮੁੰਡਾ ਰਵਾ ਕੇ ਰੱਖਤਾ ਈ। ਗਾਲਾਂ ਕੱਢਦਾ ਜਾਂਦੇ, ਦਾਦੀ ਆਪਣੀ ਸ਼ਿਕਾਇਤਾਂ ਲਾਉਂਦਾ ਹੈ। ਦੱਸ ਵਿਚਾਰੇ
ਸ਼ਿਕਾਇਤ ਦਾਦੀ।
ਆਵਾਜ਼ ਦੀ ਅਸੀਂ ਨਵੀਂ ਖਿਡੌਣਾ ਇਹਨੂੰ ਅੱਜ ਕੱਢਤਾ ਤੇ ਉਹਦੀ ਦਾਦੀ ਨੂੰ ਲੈ ਕੇ ਚੱਲੇ। ਬੜਾ ਸੋਹਣਾ ਤੇ ਬਹਿ ਜਾਂਦਾ, ਪਰ ਇਹਨੂੰ ਪੈਰ ਹਜੇ ਰੱਖਣ ਚ ਨਿਆਣਾ ਨਾ ਹਜੇ ਪਤਾ ਨਹੀਂ ਲੱਗਦਾ। ਤੇ ਓਈ ਜਦੋਂ ਮੰਮੀ ਚਲਾਇਆ ਚੁੱਕ ਲਏ ਉਹਨੇ। ਗੁਰਨਵਾਜ ਦਾ ਹੋ ਗਿਆ ਸੌਣ ਦਾ ਟਾਈਮ ਤੇ ਇਹਨੇ ਆਪਣੇ ਪਾਪਾ ਨਾਲ ਵੀਡੀਓ ਕਾਲ ਗੱਲ ਕਰ ਲਈ ਤੇ ਰੋਲੀ ਰੋਈ ਵਾਲਾ ਮੂੰਹ ਬਣਾ ਲਿਆ, ਤੇ ਹੁਣ ਬਾਬਾ ਜੀ ਦੇ ਸ਼ਬਦ ਸੁਣਦਾ ਗੁਰਨਵਾਜ। ਤੇ ਸਾਰਿਆਂ ਨੂੰ ਗੁੱਡ ਨਾਈਟ ਸਾਡੇ ਵੱਲੋਂ। ਸੋਹਣੇ ਜਿਹੇ ਵਲੌਗ ਚ ਸਵੇਰੇ ਹੀ ਕਰਦੇ ਹਾਂ ਸ਼ੁਰੂਆਤ। ਤੇ ਗੁੱਡ ਨਾਈਟ, ਬਾਏ। ਸਾਰੇ ਸਾਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸੋਹਣੇ ਸੋਹਣੇ ਕਮੈਂਟ ਇਦਾਂ ਕਰਦੇ ਰਹੋ।